ਸ਼ੰਕਰ ਦੇ ਪਿੰਡ ਮੋਰਾਵਾਲੀ ਵਿਖੇ ਇੱਕ ਕੈਨਰੀ ਵਿਅਕਤੀ ਤੇ ਉਸਦੇ ਘਰ ਦੀ ਕੇਅਰ ਟੇਕਰ ਔਰਤ ਦਾ ਤੇਜ਼ਧਰ ਹਥਿਆਰਾਂ ਨਾਲ ਕਤਲ ਹੋਣ ਦੀ ਘਟਨਾ ਸਾਹਮਣੇ ਆਈ ਹੈ। ਲਾਸ਼ਾ ਕੋਲੋਂ ਆ ਰਹੀ ਬਦਬੂ ਕਾਰਨ ਕਤਲ ਦੀ ਘਟਨਾ ਕੁਝ ਦਿਨ ਪੁਰਾਣੀ ਜਾਪ ਰਹੀ ਹੈ। ਇਸ ਘਟਨਾ ਦਾ ਉਸ ਵੇਲੇ ਪਤਾ ਲੱਗਾ ਜਦ ਮ੍ਰਿਤਕ ਕੇਅਰ ਟੇਕਰ ਦੀਆਂ ਕੁੜੀਆਂ ਨੇ ਮਕਾਨ ਨੂੰ ਬਾਹਰੋਂ ਬੰਦ ਹੋਣ ਤੇ ਜਦ ਕੰਦ ਟਪਕੇ ਅੰਦਰ ਵੇਖਿਆ ਤਾਂ ਘਰ ਦੇ ਅੰਦਰ ਸੰਤੋਖ ਸਿੰਘ ਅਤੇ ਮਨਜੀਤ ਕੌਰ ਦੀਆਂ ਲਾਸ਼ਾਂ ਪਈਆਂ ਸਨ। ਫਿਲਹਾਲ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮੇਰੀ ਮਦਰ ਸੀਗੇ ਉਹਨਾਂ ਦਾ ਨਾਮ ਮਨਜੀਤ ਗੌਰ ਸਾਨੂੰ ਵੀ ਨਹੀਂ ਪਤਾ ਉਹਨਾਂ ਦਾ ਕੱਲ ਦਾ ਫੋਨ ਸਵਿਚ ਆਫ ਹੁੰਦਾ ਸੀਗਾ ਜਿੱਦਾਂ ਤੇ ਸਵਿਚ ਓ ਫਾਂਦਾ ਸੀ ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਿ ਉਹਨਾਂ ਦਾ ਸਵਿਚ ਓਪਨ ਨਹੀਂ ਹੋਇਆ ਫੋਨ ਜਿੱਦਾਂ ਨਾਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ ਜਿੱਦਾਂ ਆਪਣੇ ਕਦੀ ਬੰਦ ਹੋ ਜਾਂਦੇ ਹਨ ਉਹਨਾਂ ਦੇ ਨਹੀਂ ਸੋਚ ਕਰਕੇ ਸਾਨੂੰ ਫਿਕਰ ਪੈ ਗਈ ਇਹ ਮੇਰੀ ਭੈਣ ਛੋਟੀ ਇਹ ਕੱਦੋਂ ਦਾ ਕੱਲ ਦਾ ਫੋਨ ਲਾਂਦੀ ਸੀ ਇਹਨੇ ਮੈਨੂੰ ਸ਼ਾਮੀ ਕੀਤਾ ਫਿਰ ਮੈਂ ਵੀ ਨਹੀਂ ਕਰਕੇ ਤਾਂ ਮੈਂ ਕਿਉਂ ਉੱਦੇ ਹੀ ਹੋਣਾ ਆ ਫਿਰ ਜਿੱਦਾਂ ਅਸੀਂ ਇੱਥੇ ਗਵੰਡ ਹਾਂ ਉਹਨੂੰ ਕਿ ਫੋਨ ਹੋਰ ਵੀ ਘਰ ਜਾ ਕੇ ਆ ਕਹਿੰਦੀ ਵੱਡੇ ਵੱਲ ਜੰਦਾ ਲੱਗਾ ਇਹ ਛੋਟੇ ਅੰਦਰ ਕੋਈ ਖੋਲਦਾ ਨਹੀਂ ਹੈਗਾ ਕਹਿੰਦੀ ਕੁੱਤਾ ਦਾ ਡਾ ਖੁੱਲਾ ਹੈ ਬੱਕਰੀਆਂ ਅੰਦਰ ਆ ਫਿਰ ਬੱਕਰੀਆਂ ਦੀ ਸਾਨੂੰ ਫਿਕਰ ਪੈ ਗਈ ਵੀ ਸਵਾਹ ਨੂੰ ਦੇ ਕਮੈਂਟ ਵੀ ਨਹੀਂ ਸੀ ਸਾਇ ਉਹਨਾਂ ਛੱਡ ਦੇ ਤੇ ਉਹਨਾਂ ਰਾਤੇ ਉਹਨਾਂ ਨੇ ਵਰਤਪੁਰਤ ਰੱਖੇ ਹੋਣੇ ਮੇਰੀ ਗੱਲ ਨਹੀਂ ਸੀ ਹੋਵੇ ਦੋਕ ਦਿਨ ਇਹਦੀ ਹੋਈ ਸੀ ਮੰਗਲਵਾਰੀ ਗੱਲ ਤੇ ਫਿਰ ਜਦਾਂ ਇਹ ਰਾਤੀ ਆਏ ਦੋ ਜਣੇ ਨਾਲ ਭਾਜੀ ਆਏ ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਦੋ ਵੀਡੀਓ ਬਣਾ ਲਈ ਖੂਨ ਦੀ ਫਿਰ ਅਸਾਂ ਨੂੰ ਖੂਨ ਤੋਂ ਥੋੜੀ ਟੈਨਸ਼ਨ ਹੋ ਗਈ ਫਿਰ ਮੈਂ ਰਾਤੀ ਸਾਰਿਆਂ ਨੂੰ ਫੋਨ ਕੀਤਾ ਆਪਣੇ ਨੰਨੇ ਨੰਨੀ ਸਾਰੇ ਸਭ ਦੇ ਸੋਰੇ ਆ ਕੇ ਦੇਖਿਆ ਫੋਨ ਫੋਨ ਕੀਤੇ ਸਰਪੰਚ ਨੂੰ ਬੰਚੂ ਨੂੰ ਸਾਰਿਆਂ ਨੂੰ ਪਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਟੀਆਂ ਪਈਆਂ ਸੀ ਅੰਦਰ ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਥੇ ਜਿੱਧਰ ਮੰਮੀ ਉੱਧਰ ਵੀ ਸੀ ਤੇ ਅੰਕਲ ਦੀ ਡੈਥ ਇੱਧਰ ਕਮਰੇ 'ਚ ਸੀਗਾ ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ ਅਸੀਂ ਇੱਧਰਲੇ ਕਮਰੇ 'ਚ ਗਏ ਸੀਗੇ ਇੱਥੇ ਹੀ ਪਹਿਲਾਂ ਗਏ ਸੀ ਆ ਕੇ ਰਾਤ ਨੂੰ ਲੈਟਾ ਜਗਾਈਆਂ ਪਹਿਲਾਂ ਫਿਰ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਤੇ ਟੀ-ਸ਼ਰਟ ਇੱਧਰ ਲਪੇਟੀ ਹੋਈ ਸੀ ਇਸੇ ਪੈਰ ਨਾਲ ਪਰੇ ਕਰਕੇ ਦੇਖਿਆ ਤਾਂ ਵੀਡੀਓ ਬਣਾਈ ਫਿਰ ਪਤਾ ਲੱਗਾ ਪਰ ਸਵੇਰੇ ਸ਼ੋਰ ਹੋਇਆ ਕਿ ਉਹਨਾਂ ਦੀ ਡੈਥ ਹੋ ਗਈ ਕਿ ਉਹਨਾਂ ਨੇ ਮਰਡਰ ਕਰ ਦਿੱਤਾ ਫਿਰ ਅਸੀਂ ਸਵੇਰੇ ਸਾਰੇ ਜਣੇ ਸਵੇਰ ਤੀ ਆਏ ਹੋਏ ਆ ਇੱਥੇ ਹਾਂਜੀ ਅਸੀਂ ਰਾਤ 8 9 ਵਜੇ ਇੱਥੇ ਸੀਗੇ ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸਾਨੂੰ ਤੇ ਮੰਮਾ ਇੱਥੇ ਰਹਿੰਦੇ ਸੀ ਤੇ ਅੰਕਲ ਇੱਕ ਰਹਿੰਦੇ ਸੀ ਉਹ ਵੀ ਬਾਹਰੋਂ ਆਏ ਸੀ ਤੇ ਆਹ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ ਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇ ਨਾਲ ਬਾਅਦ ਚੋਂ ਕਰਦੀ ਹਾਂ ਤੂੰ ਠੀਕ ਆ ਬਸ ਇੰਨੀ ਗੱਲ ਹੋਈ ਮੁੜ ਕੇ ਮੰਮਾ ਦਾ ਫੋਨ ਬੰਦ ਮੁੜ ਕੇ ਜਾਣੇ ਪਏ ਤੇ ਹਾਂਜੀ ਅੰਕਲ ਦੀ ਵੀ ਡੈਥ ਹੋਈ ਆ ਪਰ ਅੱਜ ਤੱਕ ਸਾਨੂੰ ਪਤਾ ਨਹੀਂ ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਮम्मा ਨਾ ਹੁੰਦੀ ਹੁੰਦੀ ਸੀ ਕਿ ਤਾਂ ਸਾਨੂੰ ਪਤਾ ਨਹੀਂ ਸੀ ਹਾਂਜੀ ਹੋਰ ਕੀ ਮੇਰਾ ਨਾਮ ਅਮਨਦੀਪ ਸਿੰਘ ਰਾਏ ਆ ਜੀ ਜੀ ਮੈਂ ਪਿੰਡ ਮੋਰਾੜੀਆ ਸਰਪੰਚ ਜੀ ਮੌਜੂਦ ਆ ਇਹ ਜਿੱਦਾਂ ਸਾਨੂੰ ਸਵੇਰੇ 7 ਵਜੇ ਫੋਨ ਆਇਆ ਜੀ ਜਿਹੜੇ ਲੇਡੀਜ਼ ਮੁਕੇ ਆ ਮਨਜੀਤ ਕੌਰ ਉਹਨਾਂ ਦੇ ਬ੍ਰਦਰ ਦਾ ਕਿ ਤੁਸੀਂ ਇੱਥੇ ਪਹੁੰਚੋ ਕੀ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋਆ ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੌਕੇ ਤੇ ਦੇਖਿਆ ਤਾਂ ਉਹ ਨਹੀਂ ਇੱਥੇ ਜਿੰਦੇ ਪਹਿਲਾਂ ਲੱਗਿਓ ਸੀ ਬਾਹਰੋਂ ਤੇ ਉਹਨੇ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲੈ ਕਿ ਜਦੋਂ ਵੀ ਅੰਦਰ ਦੇਖਿਆ ਤਾਂ ਦੋਨੋਂ ਦੇ ਕਤਲ ਹੋਏ ਹੋ ਸੀਗੇ ਤੇ ਇਹਦੀ ਹੁਣ ਬਾਕੀ ਮੌਕੇ ਤੇ ਅਸੀਂ ਐਸਐਚਓ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ ਸਾਰੇ ਆਪਣੇ ਡਿਪਾਰਟਮੈਂਟ ਦੇ ਜਿੱਦਾਂ ਮੈਂ ਪੁਲਿਸ ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ ਤਲਬੀਹ ਚੱਲ ਰਹੀ ਹੈ ਐਨਆਰ ਇਹਨਾਂ ਸੰਤੁਖ ਸਿੰਘ ਸੀਗਾ ਉਹਦਾ ਨਾਮ ਅਨਜੀਤ ਕੌਰ ਸੀਗਾ ਜੀ ਤੁਹਾਨੂੰ ਐ ਐਸਐਚਓ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਉਹ ਇਨਫੋਰਮੇਸ਼ਨ ਦੇ ਉੱਪਰ ਡੈਕਟ ਕਰਦੇ ਹੋਏ ਆਪਾਂ ਮੋਰੋਵਲੀ ਇਸ ਘਰ ਦੇ ਵਿੱਚ ਆਏ ਸੀ ਇੱਕ ਐਨਆਰਆਈ ਹੈਗਾ ਸੰਤੋਖ ਸਿੰਘ ਉਹਦਾ ਘਰ ਹੈ ਜਿਹਦੇ ਵਿੱਚ ਇੱਕ ਮਨਜੀਤ ਕੌਰ ਮਨਜੀਤ ਕੌਰ ਦੇ ਨਾਲ ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ ਤਾਂ ਪਿਛਲੇ 2 ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਹੋਏ ਉਹਨਾਂ ਨੇ ਸਾਨੂੰ ਦੱਸਿਆ ਕਿ ਉਹਦੇ ਘਰ ਵਾਲਿਆਂ ਨੇ ਉਹਨੂੰ ਦੱਸਿਆ ਕਿ ਪਿਛਲੇ 2 ਦਿਨਾਂ ਤੋਂ ਉਹਦਾ ਕੋ ਨਾਲ ਕੰਟੈਕਟ ਨਹੀਂ ਹੋ ਰਿਹਾ ਤੇ ਹੁਣ ਜਦੋਂ ਕੰਟੈਕਟ ਨਹੀਂ ਹੋਇਆ ਉਹ ਘਰ ਵਾਲਿਆਂ ਨੇ ਦੱਸਿਆ ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ ਇੱਕ ਉਹਦੀ ਲਾਸ਼ ਮਿਲੀ ਹੈ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ ਇੱਕ ਉਹਦੀ ਜਿਹੜੀ ਹੈਗੀ ਇੱਕ ਲਾਸ਼ ਜਿਹੜੀ ਹੈਗੀ ਉਹ ਮਿਲੀ ਹੈ ਇਥੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਇਥੇ ਤੇ ਇਸ ਵਿੱਚ ਜੋ ਵੀ ਬੰਦੀ ਕਾਰਵਾਈ ਜਿਹੜੀ ਹੈਗੀ ਆ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਤੇ ਜਲਦ ਹੀ ਜਿਹੜੀ ਹੈਗੀ ਐ ਇਸ ਇਸ ਮਰਡਰ ਨੂੰ ਟ੍ਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਿਫਤਾਰ